ਉੱਤਰ ਪ੍ਰਦੇਸ਼ ਦੇ ਮੁਜ਼ੱਫਰਨਗਰ ਜ਼ਿਲ੍ਹੇ ਤੋਂ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਹੋਈ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮਾਂ ਡਾਇਣ ਦਾ ਰੂਪ ਧਾਰਨ ਕਰ ਲੈਂਦੀ ਹੈ ਤੇ ਆਪਣੇ ਨਿੱਕੇ-ਨਿੱਕੇ ਬੱਚਿਆਂ ਨੂੰ ਜ਼ਹਿਰ ਦੇ ਕੇ ਮੌਤ ਦੇ ਘਾਟ ਉਤਾਰ ਦਿੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਔਰਤ ਦਾ ਚੱਕਰ ਚੱਲਦਾ ਸੀ, ਉਸ ਦਾ ਪਤੀ ਅਕਸਰ ਹੀ ਕੰਮ ਦੇ ਸਿਲਸਿਲੇ ਦੇ ਵਿੱਚ ਬਾਹਰ ਜਾਂਦਾ ਸੀ। ਔਰਤ ਦਾ ਚੱਕਰ ਚੱਲਦਾ ਸੀ ਤੇ ਉਸਦੇ ਰਾਹ ਦੇ ਵਿੱਚ ਉਸਦੇ ਬੱਚੇ ਜੋ ਨੇ ਰੋੜਾ ਬਣ ਰਹੇ ਸੀ, ਕਿਉਂਕਿ ਉਸਦਾ ਪ੍ਰੇਮੀ ਉਸਦੇ ਬੱਚਿਆਂ ਨੂੰ ਅਪਣਾਉਣ ਵਾਸਤੇ ਤਿਆਰ ਨਹੀਂ ਸੀ। ਤਾਂ ਔਰਤ ਨੇ ਰਸਗੁੱਲਿਆਂ ਦੇ ਵਿੱਚ ਜ਼ਹਿਰ ਮਿਲਾ ਕੇ ਆਪਣੇ ਚਾਰ ਸਾਲਾਂ ਪੁੱਤ ਅਤੇ ਇੱਕ ਸਾਲ ਦੀ ਮਾਸੂਮ ਧੀ ਨੂੰ ਦੇ ਦਿੱਤਾ, ਜਿਸ ਮਗਰੋਂ ਆਪ ਖੁਦ ਉਹਨਾਂ ਦੇ ਨਾਲ ਸੋ ਗਈ। ਸਵੇਰੇ ਜਦੋਂ ਪਤੀ ਦਾ ਫੋਨ ਆਇਆ ਤਾਂ ਔਰਤ ਨੇ ਡਰਾਮਾ ਰਚਿਆ ਕਿ ਦੋਵੇਂ ਬੱਚੇ ਉੱਠਦੇ ਨਹੀਂ ਪਏ। ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਦੋਵਾਂ ਹੀ ਬੱਚਿਆਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਤੇ ਕਿਹਾ ਗਿਆ ਕਿ ਬੱਚਿਆਂ ਨੂੰ ਜ਼ਹਿਰ ਦੇ ਕੇ ਮਾਰਿਆ ਗਿਆ। ਪੁਲਿਸ ਨੂੰ ਸ਼ੱਕ ਹੋਇਆ, ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸਦੇ ਪ੍ਰੇਮੀ ਦੀ ਅਜੇ ਵੀ ਭਾਲ ਕੀਤੀ ਜਾ ਰਹੀ ਹੈ ਤੇ ਲਾਸ਼ਾਂ ਮ੍ਰਿਤਕ ਬੱਚਿਆਂ ਦੇ ਪਿਤਾ ਨੂੰ ਸੌਂਪ ਦਿੱਤੀਆਂ ਗਈਆਂ।